171000 ਨਸ਼ੀਲੀਆਂ ਗੋਲੀਆਂ ਅਤੇ 14 ਕਿਲੋਗ੍ਰam ਚੂਰਾ ਪੋਸਟ ਪੁਲਿਸ ਨੇ ਕੀਤਾ ਇੱਕ ਟਰੱਕ ਦੇ ਵਿੱਚੋਂ ਕਾਬੂ ਜਾਣਕਾਰੀ ਮੁਤਾਬਕ ਫਾਜ਼ਿਲਕਾ ਪੁਲਿਸ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੱਤੀ ਗਈ ਹੈ ਕਿ थाना ਕੋਈ ਖੇੜਾ ਪੁਲਿਸ ਅਤੇ CIA 2 ਦੇ ਸਟਾਫ ਦੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਟਰੱਕ ਨੂੰ ਕਾਬੂ ਕੀਤਾ ਗਿਆ ਇਹ ਟਰੱਕ ਕੈਟਲ ਫੀਡ ਦੇ ਨਾਲ ਭਰਿਆ ਹੋਇਆ ਸੀ ਜਦ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਦੇ ਵਿੱਚ 171500 ਨਸ਼ੀਲੀਆਂ ਗੋਲੀਆਂ ਤੇ 14 ਕਿਲੋਗ੍ਰam ਚੂਰਾ ਪੋਸਤ ਬਰਾਮਦ ਹੋਇਆ ਦੱਸ ਦਈਏ ਕਿ ਰਾਜਸਥਾਨ ਤੋਂ ਇਸ ਨਸ਼ੇ ਦੀ ਖੇਪ ਨੂੰ ਪੰਜਾਬ ਵੱਲ ਲਿਆਂਦਾ ਜਾ ਰਿਹਾ ਸੀ ਜਿਸ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਇਸ ਸਬੰਧ ਦੇ ਵਿੱਚ ਐਸਐਸਪੀ ਫਾਜ਼ਿਲਕਾ ਵਰਿੰਦਰ ਸਿੰਘ ਬਰਾੜ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਵਿੱਤੀ ਗਈ ਹਾਲਾਂਕਿ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਜਿਸ ਦੀ ਭਾਲ جاری ਹੈ ਜਿਹੜੇ ਆਪਣੇ ਗੈਰ ਕਾਨੂੰਨੀ ਫਰਮਾਂ ਤੇ ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਜਿਹੜਾ ਝਟਕਾ ਦਿੰਦੇ ਹੋਏ ਅਸੀਂ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਆ ਡੀਜੀਪੀ ਸ੍ਰੀ ਗੌਰਵ ਜਾਦਵ ਸਰ ਦੀ ਡੀਆਈਜੀ ਸਰ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੇ ਸਾਡੇ ਨਾਕਾਜ਼ ਹੈਗੇ ਆ ਹਾਈ ਟੈਕ ਨਾਕਾਜ਼ ਵੀ ਰਿਹਾ ਸੀਆਈਏ ਟੀਮ ਜਿਹੜੀ ਹੈਗੀ ਆ ਸਰਗਰਮ ਕੀਤੀ ਹੋਈ ਸੀ ਉਹ ਹੋਰ ਸਾਈਡ ਤੇ ਕੰਟੀਨਿਊਸ ਚੈਕਿੰਗ ਵੀ ਚੱਲ ਰਹੀ ਸੀਗੀ ਤੇ ਇਸੇ ਦੌਰਾਨ ਹੀ ਜਿਹੜਾ ਸੈਕਿੰਡ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਇਨਸਪੈਕਟਰ CIA ਤੇ uh, DSP uh, D ਇਹ ਜਿਹੜੇ ਹੈਗੇ ਉੱਥੇ ਮੌਜੂਦ ਸੀ ਤੇ CIA 2 ਨੂੰ ਇਨਫੋਰਮੇਸ਼ਨ ਮਿਲੀ ਹੈ ਇਸ ਨੇ ਦੱਸਿਆ ਕਿ ਜਿਹੜਾ ਹੈਗਾ ਇੱਕ ਫਲਾਨਾ ਨਾਮ ਮੰਗੀ ਰਾਮ ਬੰਦਾ ਹੈਗਾ ਉਹ ਜੋਧਪੁਰ ਦਾ ਰਹਿਣ ਵਾਲਾ ਤੇ ਉਹ ਟਰੱਕ ਜਿਹੜਾ ਹੈਗਾ ਉਹ ਨਸ਼ੀਲੀ ਗੋਲੀਆਂ ਤੇ ਹੋਰ ਨਸ਼ਾ ਤਸਕਰੀ ਲੈ ਕੇ ਆਉਂਦਾ ਤੇ ਪੰਜਾਬ ਦੇ ਵਿੱਚ ਖਾਸ ਕਰ ਫਾਜ਼ਿਲਕਾ ਏਰੀਆ ਤੇ ਉਹਦੇ ਵਿੱਚ ਡਿਸਟ੍ਰਿਬਿਊਟ ਕਰਦਾ ਸੋ ਇਨਫੋਰਮੇਸ਼ਨ ਦੇ ਤੌਰ ਤੇ ਇਹਨਾਂ ਨੇ ਨਾਕਾ ਲਗਾਇਆ ਗੁੰਮਜਾਲ ਜਦੋਂ ਗੁੰਮਜਾਲ ਸਾਡਾ ਨਾਕਾ ਲੱਗਿਆ ਹੋਇਆ ਸੀ ਤਾਂ ਇੱਕ ਟਰੱਕ ਜਿਹੜਾ ਹੈਗਾ RJ 19GB 888879 8890 ਜਿਹੜਾ ਹੈਗਾ ਇਹ ਟਰੱਕ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਕੀ ਸੀਏ ਟੀਮ ਨੇ ਇਸ਼ਾਰਾ ਕਰਕੇ ਰੁਕਿਆ ਔਰ ਜਦੋਂ ਰੁਕਿਆ ਤਾਂ ਉਹ ਫੰਬਲ ਕਰਕੇ ਡਰਾਈਵਰ ਜਿਹੜਾ ਹੈਗਾ ਪਹਿਲੇ ਹੀ ਤੱਕੀ ਤੋਂ ਹਾਲ ਮਾਰ ਕੇ ਭੱਜ ਗਿਆ ਉਸ ਤੋਂ ਸਾਨੂੰ ਹੋਰ ਇਹਦਾ ਡਾਊਟ ਹੋਇਆ ਤੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ ਚ 1 171000 1.71 ਹਜ਼ਾਰ ਜਿਹੜੀ ਨਸ਼ੀਲੀ ਗੋਲੀਆਂ ਪ੍ਰਾਪਤ ਹੋਈਆਂ ਟਰਾਮਾਡੋਲ ਜਿਹੜੀ ਹੈਗੀ ਆ 100mg ਵਾਲੀ ਉਹ ਜਿਹੜੀ ਹੈਗੀ ਆ ਆਪਾਂ ਸਾਰਿਆਂ ਨੂੰ ਪਤਾ ਹੈਗਾ ਇਹ ਡਰਗ ਜਿਹੜਾ ਹੈਗਾ ਵਿਦ ਪਰਮਿਸ਼ਨ ਆਫ ਡਾਕਟਰੀ ਮਿਲਦਾ ਹੈਗਾ ਜਿਹੜੇ ਡਿਕਟਸ ਹੁੰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਤੇ ਇਹ ਜਿਹੜਾ ਹੈਗਾ ਇੱਕ ਬਹੁਤ ਵੱਡੀ ਕਮਰਸ਼ੀਅਲ ਰਿਕਵਰੀ ਅਸੀਂ ਜਿਹੜੀ ਹੈ ਕੀਤੀ ਹੈ ਤੇ ਇਨ ਬਿਟਵੀਨ ਜਿਹੜਾ ਹੈਗਾ ਸਰਤੇ ਦੌਰਾਨ 14 ਕਿਲੋ ਭੁੱਕੀ ਵੀ ਬਰਬੰਦ ਹੋਈ ਉਹਦੇ ਵਿੱਚੋਂ ਤੇ ਇਹ ਜਿਹੜਾ ਹੈਗਾ ਇਹ ਮੰਗੀ لال ਬਿਸ਼ਨੋਈ ਹੈ ਪੁੱਤਰ ਸ਼ੰਕਰ لال ਵਾਸੀ ਸਲੋਗੋ ਕੀ ਟਾਣੀਆ रावत ਸਰ ਕੋਲੇ ਜੋਧਪੁਰ ਇਹ ਜਿਹੜਾ ਹੈਗਾ ਇਹਦਾ ਹੁਣ ਅਸੀਂ ਪੁੱਛਗਿਛ ਤੋਂ ਅੱਗੇ ਕਿਉਂਕਿ ਹਲੇ ਡਿਸਕਲੋਜ਼ ਨਹੀਂ ਕਰ ਸਕਦੇ ਬਟ ਸਾਨੂੰ ਕਾਫੀ ਖੁਲਾਸੇ ਹੋਇਆ ਇਹ ਪੁੱਛਗਿਛ ਤੋਂ ਅੱਗੇ ਇਹਦਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ ਇਹ ਅਸੀਂ ਦੇਖਾਂਗੇ ਇਹਨਾਂ ਦੇ ਡਿਸਪੈਚ ਨੰਬਰ ਇਹਨੂੰ ਸਾਰਾ ਚੈੱਕ ਕਰਕੇ ਐਂਡ ਅਸੀਂ ਬਿਲਕੁਲ ਸਿਰੇ ਤੱਕ ਜਾਵਾਂਗੇ ਅਸੀਂ ਸ਼ੋਰ ਕਰਾਂਗੇ ਕਿ ਇਹ ਇੱਥੇ ਨਹੀਂ ਰੁਕੂਗਾ ਤੇ ਬਹੁਤ ਜਲਦੀ ਸਾਡੀ ਟੀਮ ਜਿਹੜੀਆਂ ਹੈਗੀਆਂ ਨੇ ਬੜੀ ਡੈਡੀਕੇਟਡ ਹੈ ਬਹੁਤ ਮਿਹਨਤ ਨਾਲ ਕੰਮ ਕੀਤਾ ਹੁਣ ਅੱਗੇ ਇਸੇ ਤੇ ਹਲੇ ਹੋਰ ਬਹੁਤ ਮੇਰ ਦੀ ਲੋੜ ਹੈ ਤੇ ਅਸੀਂ ਵਿਸ਼ਵਾਸ ਦਿਵਾਨੇ ਆ ਕਿ ਕੌਣ ਵਾਲੇ ਟਾਈਮ ਤੇ ਦੁਬਾਰਾ ਆਪਾਂ ਇਹੀ ਪ੍ਰੈਸ ਕਾਨਫਰੰਸ ਮਿਲਾਂਗੇ ਤੇ ਜਿਹੜੀ ਰਿਕਵਰੀ ਤਾਂ ਕਿ ਜਿਹੜੀ ਕੰਪਨੀਆਂਸ ਪਲੱਸ ਜਿਹੜੇ ਅੱਗੇ ਫਰਦਰ ਕਿੱਥੇ ਜਾਂਦਾ ਉਹ ਚੇਨ ਨੂੰ ਬ੍ਰੇਕ ਕੀਤੀ ਜਾਵੇ ਕਿਉਂਕਿ ਫੜਨਾ ਇਕੱਲਾ ਕਾਫੀ ਨਹੀਂ ਹੈ ਫੜਨ ਤੋਂ ਬਾਅਦ ਅੱਗੇ ਜਿਹੜੇ ਵੱਡੇ ਨਸ਼ਾ ਤਸਕਰ ਜਿਹੜੇ ਵੱਡੇ ਕੰਮ ਕਰਦੇ ਹੈ ਉੱਥੇ ਤੱਕ ਪਹੁੰਚਣਾ ਹੈ ਜਿਵੇਂ ਕਿ ਪੰਜਾਬ ਸਰਕਾਰ ਡੀਜੀ ਸਰਦੀਆਂ ਹਜਾਤਾਂ ਨੇ ਡਰੱਗਸ ਦਾ ਆਲਰੇਡੀ ਆਪਾਂ ਪੰਜਾਬ ਡਰੱਗਸ ਐਪ ਵੀ ਚੱਲ ਰਹੀ ਹੈ ਸਾਰੇ 112 ਚਲਾਇਆ ਆਪਾਂ ਡਰੱਗਸ ਲਈ ਲੱਗ ਐਪ ਆ ਵੀ ਕਦੋਂ ਮਰਜ਼ੀ ਤੁਸੀਂ ਡਰੱਗ ਬਾਰੇ ਇਨਫੋਰਮੇਸ਼ਨ ਦੇ ਸਕਦੇ ਹੋ ਹਾਂ ਸੇਫ ਪੰਜਾਬ ਜਿਹੜਾ ਹੈਗਾ ਉਹ ਸਾਰਿਆਂ ਨੂੰ ਨੰਬਰ ਡਿਸਪਲੇ ਹੈਗੇ ਆ ਮੈਂ ਵੀ ਥੋੜੇ ਮਾਧਮ ਰਾਹੀਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸੇਫ ਪੰਜਾਬ ਨੂੰ ਜਿਹੜਾ ਇਹ ਬਹੁਤ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮ ਹੈ ਜਿਸ ਤੇ ਤੁਸੀਂ ਬਹੁਤ ਉਪਨ ਲਈ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਐਂਡ ਉਹਦੇ ਤੇ ਫੌਰੀਨ ਕਾਰਵਾਈ ਹੋਊ ਕਿਉਂਕਿ ਉਹ ਸਾਰੀ ਸੀਨੀਅਰ ਆਫੀਸਰ ਲੈਵਲ ਤੇ ਮੋਨਿਟਰ ਹੁੰਦੀ ਹੈ ਉਸ ਤੁਸੀਂ ਉਹਨੂੰ ਹਮੇਸ਼ਾ ਜਦੋਂ ਵੀ ਤੁਹਾਨੂੰ ਕੋਈ ਲੱਗਦਾ ਉਹਨੂੰ ਯੂਜ਼ ਕੀਤਾ ਜਾਵੇ ਤੇ ਬਾਕੀ ਮੈਂ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਤੇ ਹੁਣ ਵੀ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਡਰੱਗਸ ਨੂੰ ਜਿਹੜਾ ਹੈਗਾ ਚਿੱਟੇ ਨੂੰ ਖਾਤਮਾ ਕੀਤਾ ਜਾਵੇ ਤੁਹਾਡੇ ਸਾਰੇ ਪਬਲਿਕ ਦੇ ਸਹਿਯੋਗ ਨਾਲ ਕਿਉਂਕਿ ਹਲੇ ਵੀ ਬੜੀ ਕਿਤੇ ਕਮੀ ਹੈ ਆਪਣੇ ਪਿੰਡਾਂ ਵਿੱਚ ਹੋਰ ਅਚਬਾਲੇ ਸਮਗਰ ਲੈ ਕੇ ਲੋਕ ਜਿਹੜੇ ਵਿਚਾਰੇ ਚਿੱਟੇ ਦੀ ਆਦਤ 'ਚ ਪੈ ਗਏ ਨੇ ਉਹਨਾਂ ਨੂੰ ਚਿੱਟਾ ਸੇਲ ਕਰਨਾ ਮਤਲਬ ਮੈਂ ਸੋ ਇਸ ਗੱਲ ਨੂੰ ਬਿਲਕੁਲ ਡਿਨਾਈ ਨਹੀਂ ਕਰਦਾ ਕਿ ਹਲੇ ਇਹ ਚੀਜ਼ ਆਪਾਂ ਖਤਮ ਕਰਤੀ ਹੈ ਪਰ ਜੇ ਆਪਾਂ ਸਾਰੀ ਰਲ ਕੇ ਮਿਹਨਤ ਕਰਾਂਗੇ ਪਬਲਿਕ 'ਚ ਆਪਣਾ ਵਿਸ਼ਵਾਸ ਪੈਦਾ ਕਰਾਂਗੇ ਤਾਂ ਇਹ ਚੀਜ਼ ਦੂਰ ਨਹੀਂ ਹੈ ਉਹ ਦਿਨ ਵੀ ਦੂਰ ਨਹੀਂ ਹੈ ਜਦੋਂ ਆਪਾਂ ਉਹਨੂੰ ਖਤਮ ਕਰ ਸਕੀਏ ਕੋਈ ਗੱਲ ਨਹੀਂ ਹੈਗੀ ਆਪਾਂ ਪੰਜਾਬ ਦੇ ਸਾਰੇ ਬਹਾਦਰ ਜਿਹੜੇ ਹੈਗੇ ਆ